ਸਿਟੀ ਪੁਲਿਸ ਥਾਣਾ ਮੋਰਿੰਡਾ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜੋ ਲੋਕਾਂ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦਾ ਸੀ। ਪੁਲਿਸ ਨੇ ਕਾਬੂ ਕੀਤੇ ਨੌਜਵਾਨ ਪਾਸੋਂ ਤਿੰਨ ਖੋਹੇ ਹੋਏ ਮੋਬਾਈਲ ਵੀ ਬਰਾਮਦ ਕੀਤੇ ਹਨ। ਸਿਟੀ ਪੁਲਿਸ ਥਾਣਾ ਮੋਰਿੰਡਾ ਦੇ ਸਹਾਇਕ ਥਾਣੇਦਾਰ ਅੰਗਰੇਜ਼ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਨੌਜਵਾਨ ਪਾਸੋਂ ਮੋਰਿੰਡਾ ਦੇ ਵਾਰਡ ਨੰਬਰ 5 ਦੇ ਪਤੇ ਦਾ ਆਧਾਰ ਕਾਰਡ ਬਰਾਮਦ ਹੋਇਆ ਹੈ, ਜਦਕਿ ਇਹ ਨਜ਼ਦੀਕੀ ਪਿੰਡ ਡੁਮਛੇੜੀ ਰਹਿ ਰਿਹਾ ਹੈ। ਉਹਨਾਂ ਦੱਸਿਆ ਕਿ ਇਹ ਨੌਜਵਾਨ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਹੋਰ ਜਾਣਕਾਰੀ ਲੈਣ ਲਈ ਇਸ ਕਾਬੂ ਕੀਤੇ ਨੌਜਵਾਨ ਦਾ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਸਰ, ਇੱਕ ਤੁਹਾਡੇ ਕੋਲ ਆ ਮੋਬਾਈਲ ਸਨੈਚਰ ਫੜਿਆ, ਉਹਦੇ ਬਾਰੇ ਜਾਣਕਾਰੀ ਦਿਓਗੇ ਕੀ ਸੀ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਆਪਣੇ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਮੋਬਾਈਲ ਖੋਹ ਦੀਆਂ ਵਾਰਦਾਤਾਂ ਹੋ ਗਈਆਂ। ਕੱਲ੍ਹ ਵੀ ਸ਼ਾਮ ਸਮੇਂ ਜਿਹੜਾ ਕਰੀਬ 7 ਕੁ ਵਜੇ ਬੱਸ ਸਟੈਂਡ ਦੇ ਵਿੱਚ ਇੱਕ ਵਿਅਕਤੀ ਤੋਂ ਜਿਹੜਾ ਰਣਜੀਤ ਸਿੰਘ ਨਾਂ ਦੇ ਬੰਦੇ ਤੋਂ ਇਹ ਮੋਬਾਈਲ ਖੋਹ ਖੋਹ ਕੇ ਭੱਜਿਆ ਇਹ। ਉਸ ਤੋਂ ਬਾਅਦ 10-15 ਮਿੰਟ ਬਾਅਦ ਹੀ ਇਹਨੇ ਫੇਰ ਦੁਬਾਰਾ ਇੱਕ ਮੋਬਾਈਲ ਹੋਰ ਖੋਹਿਆ ਦੂਜੇ ਆਹ ਜਿਹੜਾ ਅੰਡਰਬ੍ਰਿਜ ਦੇ ਉੱਪਰਲੇ ਪਾਸੇ ਫਾਟਕਾਂ ਲਾਗੇ। ਤੇ ਮੁੜ ਕੇ ਉਸ ਤੋਂ ਬਾਅਦ ਤੀਜਾ ਮੋਬਾਈਲ ਇਹਨੇ ਜਾ ਕੇ ਫੇਰ ਖੋਹਿਆ ਪੁਰਾਣੇ ਬੱਸੀ ਰੋਡ ਤੇ। ਉੱਥੋਂ ਫਿਰ ਇਹਦੇ ਮਗਰ ਬੰਦੇ ਉਹ ਲੱਗ ਗਏ ਤੇ ਇਹਨੂੰ ਫੜ ਲਿਆ ਅੱਗੇ ਜਾ ਕੇ ਸਰਹੰਦ ਰੋਡ ਤੇ। ਸਰਹੰਦ ਰੋਡ ਤੇ ਫੜਨ ਤੋਂ ਬਾਅਦ ਉਹ ਤਿੰਨੇ ਮੋਬਾਈਲ ਇਹ ਤੋਂ ਰਿਕਵਰ ਹੋ ਚੁੱਕੇ ਨੇ।
ਤੇ ਸਰ, ਇਹ ਜਿਹੜਾ ਇਹਦੇ ਨਾਲ ਇਕੱਲਾ ਹੀ ਸੀ ਜਾਂ ਹੋਰ ਵੀ ਹੈ ਕੋਈ?
ਫਿਲਹਾਲ ਇਹ ਇਕੱਲਾ ਸੀਗਾ ਤੇ ਬਾਕੀ ਇਹਦੇ ਨਾਲ ਪੁੱਛਗਿੱਛ ਕਰ ਰਹੇ ਆ, ਅਜੇ ਰਿਮਾਂਡ ਲੈਣਾ ਇਹਦਾ, ਪੇਸ਼ ਕਰਨਾ ਹੈ।
ਤੇ ਸਰ, ਇਹ ਕੋਈ ਬਾਈਕ ਸੀ ਜਾਂ ਇਕੱਲੇ ਇੱਦਾਂ ਹੀ ਸੀ, ਪੈਦਲ ਸੀਗਾ ਜੀ?
ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ ਹੀ ਕਰਦਾ ਵਾਰਦਾਤ।
ਤੇ ਮੋਟਰਸਾਈਕਲ ਵੀ ਤੁਸੀਂ ਰਿਕਵਰ ਕਰ ਲਿਆ ਜੀ?
ਮੋਟਰਸਾਈਕਲ ਰਿਕਵਰ ਹੋ ਗਿਆ।
ਮੋਟਰਸਾਈਕਲ ਸਰ ਇਹਨਾਂ ਦਾ ਆਪਣਾ ਜਾਂ ਕੋਈ?
ਮੋਟਰਸਾਈਕਲ ਵੀ ਜਿੰਨਾ ਕੁ ਵੈਰੀਫਾਈ ਕੀਤਾ, ਮੋਟਰਸਾਈਕਲ ਹੈ ਇਹਦੇ ਨਾਂ ਤੇ ਹੈ, ਪਰ ਉਹ ਇਹਨੇ ਕਿਸ਼ਤਾਂ ਤੇ ਲਿਆ ਹੋਇਆ। ਇਹਦਾ ਜਿਹੜਾ ਐਡਰੈਸ ਹੈ ਉਹ ਵੀ ਇਹਨੇ ਇੱਥੇ ਜਾਅਲੀ ਐਡਰੈਸ ਬਣਾ ਕੇ ਵਾਰਡ ਨੰਬਰ 5 ਦਾ ਮੋਰਿੰਡੇ ਦਾ, ਉੱਥੇ ਰਹਿੰਦਾ ਇਹ ਹੈ ਨਹੀਂ ਗਾ, ਰਹਿੰਦਾ ਕਿਸੇ ਹੋਰ ਪਾਸੇ ਹੈ। ਵਾਰਡ ਨੰਬਰ 5 ਦਾ, ਸਿਰਫ ਵਾਰਡ ਨੰਬਰ 5 ਦਾ ਐਡਰੈਸ ਕਰਕੇ ਤੇ ਉਹ ਆਧਾਰ ਕਾਰਡ ਬਣਾ ਕੇ ਉੱਥੋਂ ਮੋਟਰਸਾਈਕਲ ਲੈ ਲਿਆ ਸਰਹੰਦ ਤੋਂ ਕਿਸ਼ਤਾਂ ਤੇ। ਉਹਦੀ ਵੀ ਕਿਸ਼ਤ ਕੋਈ ਨਹੀਂ ਭਰਾਈ, ਉਹ ਇੱਦਾਂ ਹੀ ਹੈ।
ਸਰ, ਇਹਦਾ ਮਤਲਬ ਜੇ ਕੋਈ ਆਧਾਰ ਕਾਰਡ ਇੱਦਾਂ ਗਲਤ, ਤੁਹਾਡੇ ਕਹਿਣ ਮੁਤਾਬਕ ਗਲਤ ਵੀ ਬਣਦੇ ਆ ਜੀ?
ਆਧਾਰ ਕਾਰਡ ਮੇਰੇ ਹਿਸਾਬ ਨਾਲ ਤਾਂ ਉਹ ਗਲਤੀ ਹੈ, ਜਦੋਂ ਇਹ ਬੰਦਾ ਇੱਥੇ ਰਹਿੰਦਾ ਹੀ ਨਹੀਂ ਹੈ। ਇਹਦਾ ਵਾਰਡ ਨੰਬਰ 5 ਦਾ ਮੋਰਿੰਡੇ ਦਾ ਆਧਾਰ ਕਾਰਡ ਬਣਿਆ ਹੋਇਆ।
ਬੇਸਿਕ ਕਿੱਥੇ ਦਾ ਰਹਿਣ ਵਾਲਾ ਬੇਸਿਕਲੀ ਇਹ?
ਬੇਸਿਕ ਇਹ ਰਹਿਣ ਵਾਲਾ ਤਾਂ ਉੱਧਰ ਜਲੰਧਰ ਜ਼ਿਲ੍ਹੇ 'ਚ ਪਿੰਡ ਪੈਂਦਾ ਨਾ ਬਿਲਗੇ ਦੂਜਾ ਪੜਾਉ ਥਾਣੇ 'ਚ ਮੋਰੋ ਪਿੰਡ ਹੈ ਅੱਪਰੇ ਦੇ ਲਾਗੇ, ਉੱਥੋਂ ਦਾ ਰਹਿਣ ਵਾਲਾ। ਪਰ ਅੱਜ ਕੱਲ੍ਹ ਇਹ ਹੁਣ ਕਾਫੀ ਸਮੇਂ ਤੋਂ ਇੱਥੇ ਹੀ ਰਹਿੰਦਾ। ਹੁਣ ਪਤਾ ਲੱਗਿਆ ਵੀ ਇਹ ਅੱਜ ਕੱਲ੍ਹ ਜਿਹੜਾ ਡੂਮਛੇੜੀ ਕਿਸੇ ਲੇਡੀ ਦੇ ਨਾਲ ਰਿਹਾ।
ਸਰ, ਇਹਦੀ ਬੈਕਗਰਾਊਂਡ ਤੁਸੀਂ ਪਤਾ ਕੀਤੀ ਹੈ ਵੀ ਕਿੱਦਾਂ ਦਾ ਉੱਥੇ ਜਲੰਧਰ?
ਬੈਕਗ੍ਰਾਉਂਡ ਤਾਂ ਅਜੇ ਤਾਂ ਜਿਹੜਾ ਇਹਨੂੰ ਪੇਸ਼ ਕਰਨਾ, ਰਿਮਾਂਡ ਲੈ ਕੇ ਫਿਰ ਅੱਗੇ ਫਰਦਰ ਪੁੱਛਗਿੱਛ ਕਰਾਂਗੇ।